ਮੈਂ ਦਿਲਰੋਜ਼ ਨੂੰ ਕਹਿ ਰਿਹਾ, ਪੁੱਤ ਮਿਸ you, ਜਿੱਥੇ ਵੀ ਹੈਗਾ ਪੁੱਤ ਤੂੰ ਵਾਪਸ ਆ ਜਾ, ਬਹੁਤ ਟਾਈਮ ਹੋ ਗਿਆ ਪੁੱਤ ਗਏ ਨੂੰ ਹੁਣ ਤੂੰ। ਬਹੁਤ ਔਖਾ ਲੰਘਿਆ ਜੀ, ਉਹ ਸਾਨੂੰ ਪਤਾ ਜੀ, ਉਸ ਪਰਮਾਤਮਾ ਨੂੰ ਪਤਾ ਸੀ ਕਿਵੇਂ ਰਹਿੰਦੇ ਸੀਗੇ ਜੀ। ਜੱਜ ਸਾਹਿਬ ਦਾ ਜੀ ਮੇਰੇ ਕੋਲ ਕੋਈ ਵਰਡ ਹੀ ਨਹੀਂ ਜਿਨ੍ਹਾਂ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ ਜੀ। ਉਸ ਦਾ ਮੇਰੇ ਪਰਉਪਕਾਰ ਸਿੰਘ ਜੀ ਘੁੰਮਣ, ਮੇਰੇ ਬੀਡੀ ਗੁਪਤਾ ਜੀ ਸਰ, ਮੇਰੇ ਇਹਨਾਂ ਦੇ ਲਈ ਮੇਰੇ ਕੋਲ ਕੋਈ ਵਰਡ ਹੀ ਨਹੀਂ ਜਿੰਨਾ ਮੈਂ ਧੰਨਵਾਦ ਕਰ ਸਕਾਂ। ਇਹਨਾਂ ਨੇ ਮੈਨੂੰ ਇੰਨੇ ਦੁੱਖ ਦੇ ਸਮੇਂ ਦੇ ਵਿੱਚ ਉਠਾ ਕੇ ਬਾਹਰ ਕੱਢਿਆ ਜੀ। ਅੱਜ ਉਹ ਦਿਨ ਆਇਆ, ਸੰਗਤ ਦੀਆਂ ਅਰਦਾਸਾਂ ਬੂਰ ਪਿਆ ਜੀ, ਅੱਜ ਉਹਨੂੰ ਫਾਂਸੀ ਦੀ ਸਜ਼ਾ ਹੋਈ ਹੈ ਜੀ, ਜਿੱਦਾਂ ਉਸ ਪਾਪਣ ਨੇ ਆਪਣੀ ਦਿਲਰੋਜ਼ ਨੂੰ ਮਾਰਿਆ ਸੀਗਾ ਜੀ। ਤਾਂ ਸੰਗਤ ਜੀ ਇਹ ਫੇਰ ਅਰਦਾਸ ਕਰੇ, ਸਾਡੀ ਹੁਣ ਧੀ ਸਾਡੀ ਫੇਰ ਵਾਪਸ ਆ ਜਾਏ ਜੀ। ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ, ਉਹ ਫੇਰ ਸਾਡੇ ਘਰੇ ਦਿਲਰੋਜ਼ ਫੇਰ ਦੁਬਾਰਾ ਆਊ, ਸਾਡਾ ਫੇਰ ਆਸਾ ਵਾਸਤਾ ਘਰ ਫੇਰ ਸਾਡਾ ਦੁਬਾਰਾ ਉਦਾਂ ਹੀ ਹੋਊਗਾ ਜੀ।
ਆਪਦੇ ਆਪ ਨੂੰ ਭੂਆ ਕਹਾਉਂਦੀ ਪਈ ਆ, ਆ ਬੱਚੇ ਨੂੰ ਇੰਨਾ ਪਿਆਰ ਦੇ ਰਹੀ ਆ, ਫੁੱਲਾਂ ਦੀ ਵਰਖਾ ਕਰਕੇ ਉਹਨੂੰ ਆਪਦੇ ਘਰੇ ਲੈ ਕੇ ਜਾਂਦੀ ਆ, ਉਹ ਇੰਨਾ ਘਿਨਾਉਣਾ ਕੰਮ ਕਰੇਗੀ?
ਜੀ ਅੱਜ ਕੱਲ੍ਹ ਤਾਂ ਵਿਸ਼ਵਾਸ ਕਿਸੇ ਤੇ ਬੰਦਾ ਕਰੇ ਨਾ ਜੀ, ਅੱਜ ਕੱਲ੍ਹ ਵਿਸ਼ਵਾਸਘਾਤ ਹੋ ਗਿਆ, ਪਤਾ ਨਹੀਂ ਬੰਦੇ ਦੇ ਦਿਲ 'ਚ ਕੀ ਆ ਤੇ ਮੂੰਹ ਤੇ ਕੀ ਆ ਜੀ। ਅੱਜ ਕੱਲ੍ਹ ਮਿੱਠਾ ਬਣ ਕੇ ਬੰਦਾ ਸਭ ਕੁਝ ਕਰਦਾ ਜੀ।
ਸੋ ਢਾਈ ਸਾਲਾਂ ਬਾਅਦ ਮਾਸੂਮ ਬੱਚੇ ਦਿਲਰੋਜ਼ ਨੂੰ ਇਨਸਾਫ ਮਿਲਿਆ ਹੈ ਤੇ ਢਾਈ ਸਾਲ ਹੋ ਗਏ ਸੀਗੇ ਇਹਨਾਂ ਅ, ਅ, ਮਾਪਿਆਂ ਨੂੰ ਅ, ਦਰਬਦਰ ਦੀਆਂ ਠੋਕਰਾਂ ਖਾਂਦੇ ਹੋਏ, ਇਨਸਾਫ ਦੀ ਗੁਹਾਰ ਲਗਾਉਂਦੇ ਹੋਏ, ਤੇ ਅੱਜ ਅ, ਇਨਸਾਫ ਆ ਜਿਹੜਾ ਕਿ ਉਹ ਦਿਲਰੋਜ਼ ਨੂੰ ਮਿਲਿਆ ਹੈ ਤੇ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਅ, ਕੀ ਕਹਿਣਾ ਚਾਹੋਗੇ, ਢਾਈ ਸਾਲ ਦੇ ਹਨਾ ਇੰਤਜ਼ਾਰ ਤੋਂ ਬਾਅਦ ਅੱਜ ਇਨਸਾਫ ਮਿਲਿਆ ਦਿਲਰੋਜ਼?
ਮੈਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ, ਜੱਜ ਸਾਹਿਬ ਦਾ ਜੀ, ਮੇਰੇ ਕੋਲ ਕੋਈ ਵਰਡ ਹੀ ਨਹੀਂ ਜਿਨ੍ਹਾਂ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ ਜੀ। ਉਸ ਦਾ ਮੇਰੇ ਪਰਉਪਕਾਰ ਸਿੰਘ ਜੀ ਘੁੰਮਣ, ਮੇਰੇ ਬੀਡੀ ਗੁਪਤਾ ਜੀ ਸਰ, ਮੇਰੇ ਇਹਨਾਂ ਦੇ ਲਈ ਮੇਰੇ ਕੋਲ ਕੋਈ ਵਰਡ ਹੀ ਨਹੀਂ ਜਿੰਨਾ ਮੈਂ ਧੰਨਵਾਦ ਕਰ ਸਕਾਂ। ਇਹਨਾਂ ਨੇ ਮੈਨੂੰ ਇੰਨੇ ਦੁੱਖ ਦੇ ਸਮੇਂ ਦੇ ਵਿੱਚ ਉਠਾ ਕੇ ਬਾਹਰ ਕੱਢਿਆ ਜੀ। ਅੱਜ ਉਹ ਦਿਨ ਆਇਆ, ਸੰਗਤ ਦੀਆਂ ਅਰਦਾਸਾਂ ਬੂਰ ਪਿਆ ਜੀ, ਅੱਜ ਉਹਨੂੰ ਫਾਂਸੀ ਦੀ ਸਜ਼ਾ ਹੋਈ ਹੈ ਜੀ, ਜਿੱਦਾਂ ਉਸ ਪਾਪਣ ਨੇ ਆਪਣੀ ਦਿਲਰੋਜ਼ ਨੂੰ ਮਾਰਿਆ ਸੀਗਾ ਜੀ।
ਅ, ਇੱਕ ਇੱਕ ਦਿਨ ਕਿਸ ਤਰ੍ਹਾਂ ਲੰਘਿਆ ਅ, ਦਿਲਰੋਜ਼ ਦੀ ਯਾਦ ਦੇ ਵਿੱਚ ਜਾਂ ਉਹਦੇ ਇਨਸਾਫ ਦੀ ਗੁਹਾਰ ਦੇ ਵਿੱਚ?
ਬਹੁਤ ਔਖਾ ਲੰਘਿਆ ਜੀ, ਉਹ ਸਾਨੂੰ ਪਤਾ ਜੀ, ਉਸ ਪਰਮਾਤਮਾ ਨੂੰ ਪਤਾ ਸੀ ਕਿਵੇਂ ਰਹਿੰਦੇ ਸੀਗੇ ਜੀ। ਆਖਰ ਉਹ ਦਿਨ ਆ ਗਿਆ ਜਦ ਸੱਚਾਈ ਦੀ ਜਿੱਤ ਹੋਈ ਹੈ ਜੀ।
ਜੀ ਜੀ ਤੇ ਹੁਣ ਅ, ਦਿਲਰੋਜ਼ ਕਿਤੇ ਨਾ ਕਿਤੇ ਲੱਗਦਾ ਕਿ ਦਿਲਰੋਜ਼ ਜਿੱਥੇ ਵੀ ਹੋਏਗੀ ਉਹਨੂੰ ਖੁਸ਼ੀ ਮਿਲੇਗੀ?
ਜੀ। ਜੀ ਬਿਲਕੁਲ, ਮੈਂ ਅੱਜ ਸਵੇਰੇ ਫਿਰ ਮੈਂ ਸੰਗਤ ਨੂੰ ਅਰਦਾਸ ਕੀਤੀ ਸੀ, ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਸੰਗਤ ਜੀ ਅਰਦਾਸ ਕਰਿਓ ਉਹਨੂੰ ਫਾਂਸੀ ਦੀ ਸਜ਼ਾ ਸੁਣਾਓ, ਪਰ ਸੰਗਤ ਦੀ ਅਰਦਾਸ ਤੇ ਬੂਰ ਪਿਆ ਜੀ। ਔਰ ਮੈਂ ਫਿਰ ਸੰਗਤ ਨੂੰ ਅਰਦਾਸ ਕਰਦਾ, ਸੰਗਤ ਜੀ ਇਹ ਫਿਰ ਅਰਦਾਸ ਕਰਿਓ, ਸਾਡੀ ਹੁਣ ਧੀ ਸਾਡੀ ਫਿਰ ਵਾਪਸ ਆ ਜਾਏ ਜੀ। ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ, ਉਹ ਫਿਰ ਸਾਡੇ ਘਰੇ ਦਿਲੋਂ ਫਿਰ ਦੁਬਾਰਾ ਆਊ, ਸਾਡਾ ਫਿਰ ਆਸਾ ਵਾਸਤਾ ਘਰ ਫਿਰ ਸਾਡਾ ਦੁਬਾਰਾ ਉਦਾਂ ਹੀ ਹੋਊਗਾ ਜੀ।
ਇੱਕ ਪਿਓ ਦੇ ਦਿਲ ਤੇ ਕਿਵੇਂ ਬੀਤਦੀ ਆ ਜਦੋਂ ਅ, ਇੱਕ ਔਰਤ ਜਿਹੜੀ ਉਹਨੂੰ ਫੁੱਲਾਂ ਦੀ ਵਰਖਾ ਕਰਦੀ ਹੋਈ ਆਪਦੇ ਘਰੇ ਲੈ ਕੇ ਜਾਂਦੀ ਆ, ਅ, ਉਹਨੂੰ ਕੰਜਕ ਪੂਜਨ ਉਹਦਾ ਕਰਦੀ ਆ ਤੇ ਹੁਣ ਫਿਰ ਉਸ ਤੋਂ ਬਾਅਦ ਦੇ ਵਿੱਚ ਉਹਨੂੰ ਇੱਕ ਟੋਏ ਦੇ ਵਿੱਚ ਜਾ ਕੇ ਦੱਬ ਜਾਂਦੀ ਆ, ਉਹਨੂੰ ਬਿਲਕੁਲ ਤਰਸ ਨਹੀਂ ਆਉਂਦਾ ਉਸ ਮਾਸੂਮ ਬੱਚੇ ਦੇ ਉੱਤੇ?
ਬਿਲਕੁਲ ਜੀ, ਅੱਜ ਕੱਲ੍ਹ ਤਾਂ ਵਿਸ਼ਵਾਸ ਕਿਸੇ ਤੇ ਬੰਦਾ ਕਰੇ ਨਾ ਜੀ, ਅੱਜ ਕੱਲ੍ਹ ਵਿਸ਼ਵਾਸਘਾਤ ਹੋ ਗਿਆ, ਪਤਾ ਨਹੀਂ ਬੰਦੇ ਦੇ ਦਿਲ 'ਚ ਕੀ ਆ ਤੇ ਮੂੰਹ ਤੇ ਕੀ ਆ ਜੀ। ਅੱਜ ਕੱਲ੍ਹ ਮਿੱਠਾ ਬਣ ਕੇ ਬੰਦਾ ਸਭ ਕੁਝ ਕਰਦਾ ਜੀ।
ਪਰ ਮੈਂ ਅੱਜ ਫੇਰ ਕਹਿੰਦਾ, ਕਿਸੇ ਤੇ ਵਿਸ਼ਵਾਸ ਨਾ ਕਰੇ ਜੀ। ਸਾਡੀ ਤੀਹ ਸਾਲ ਦੀ ਗੁਆਂਢਣ ਸੀ, ਇੱਕ ਮਿੰਟ ਦੇ ਵਿੱਚ ਮਾਰਤੀ ਜੀ ਉਹਨੇ ਸਾਡੀ ਦਿਲਰੋਜ਼।
ਜੀ, ਕਦੇ ਸੋਚਿਆ ਸੀਗਾ ਕਿ ਇਹ ਜੋ ਲੜਕੀ ਅ, ਆਪਦੇ ਆਪ ਨੂੰ ਭੂਆ ਕਹਾਉਂਦੀ ਪਈ ਆ, ਆ ਬੱਚੇ ਨੂੰ ਇੰਨਾ ਪਿਆਰ ਦੇ ਰਹੀ ਆ, ਫੁੱਲਾਂ ਦੀ ਵਰਖਾ ਕਰਕੇ ਉਹਨੂੰ ਆਪਦੇ ਘਰੇ ਲੈ ਕੇ ਜਾਂਦੀ ਆ, ਉਹ ਇੰਨਾ ਘਿਨਾਉਣਾ ਕੰਮ ਕਰੇਗੀ?
ਨਹੀਂ ਜੀ, ਕਦੇ ਨਹੀਂ ਸੀ ਸੋਚਿਆ ਜੀ। ਅੱਜ ਮਾਲਕ ਨੇ ਉਹ ਦਿਨ ਲਿਆਤਾ ਜੀ। ਜਿਸ ਤਰ੍ਹਾਂ ਉਹਨੇ ਮੇਰੀ ਧੀ ਨੂੰ ਮਾਰਿਆ, ਮੇਰੀ ਨਹੀਂ ਪੂਰੇ ਵਰਲਡ ਦੀ ਧੀ ਨੂੰ ਮਾਰਿਆ ਸੀ, ਅੱਜ ਰੱਬ ਨੇ ਤੇ ਜੱਜ ਸਾਹਿਬ ਨੇ ਉਦਾਂ ਹੀ ਉਹਨੂੰ ਧਰਤੀ 'ਚ ਗੱਡਤਾ ਜੀ ਅੱਜ।
ਜੀ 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 ਤੇ ਹੁਣ ਕਿਸ ਤਰ੍ਹਾਂ ਵਕੀਲ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ
ਜੀ। ਮੇਰੇ ਕੋਲ ਮੈਡਮ ਜੀ ਕੋਈ ਵਰਡ ਹੀ ਨਹੀਂ ਹੈਗੇ ਜੀ। ਮੈਂ ਰੋਮ ਰੋਮ ਮੇਰੇ ਉਹਨਾਂ ਦੇ ਲਈ ਹੈ ਜੀ। ਮੇਰੇ ਕੋਲ ਕੋਈ ਵਰਡ ਨਹੀਂ ਜਿੰਨਾ ਮੈਂ ਉਹਨਾਂ ਦਾ ਧੰਨਵਾਦ ਕਰਦਾ, ਆਪਣੇ ਘੁ- ਪਰਉਪਕਾਰ ਸਿੰਘ ਘੁੰਮਣ ਜੀ ਦਾ, ਆਪਣੇ ਬੀਡੀ ਗੁਪਤਾ ਜੀ ਦਾ ਜੀ।
ਹੋ? ਜੀ ਜੀ ਕਿ ਇੱਕ ਅ, ਦੋ ਲਾਈਨਾਂ ਜਿਹੜੀਆਂ ਦਿਲਰੋਜ਼ ਦੇ ਲਈ ਕਹਿਣਾ ਚਾਹੁੰਦੇ ਹੋ?
ਜੀ। ਮੈਂ ਦਿਲਰੋਜ਼ ਨੂੰ ਕਹਿ ਰਿਹਾ, ਪੁੱਤ ਮਿਸ you, ਜਿੱਥੇ ਵੀ ਹੈਗਾ ਪੁੱਤ ਤੂੰ ਵਾਪਸ ਆ ਜਾ, ਬਹੁਤ ਟਾਈਮ ਹੋ ਗਿਆ ਪੁੱਤ ਗਏ ਨੂੰ। ਹੁਣ ਤੂੰ ਸੰਗਤ ਜੀ ਅਰਦਾਸ ਕਰੋ, ਫਿਰ ਸਾਡੇ ਝੋਲੀ ਦੇ ਵਿੱਚ ਅਰਦਾਸ ਕਰਿਓ, ਫਿਰ ਆ ਜਾਓ ਸਾਡੀ ਵਾਪਸ।
ਜੀ।
ਜੀ।
ਸੋ ਤੁਸੀਂ ਦੇਖ ਸਕਦੇ ਹੋ, ਇੱਕ ਪਿਤਾ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਰੁਕ ਰਹੇ ਅੱਜ ਇਹਨਾਂ ਦੀ ਧੀ ਨੂੰ ਢਾਈ ਸਾਲਾਂ ਬਾਅਦ ਇਨਸਾਫ ਮਿਲਿਆ। ਅੱਜ ਜੇਕਰ ਦਿਲਰੋਜ਼ ਹੁੰਦੀ ਤਾਂ ਦਿਲਰੋਜ਼ ਪੰਜ ਸਾਢੇ ਪੰਜ ਸਾਲਾਂ ਦੀ ਹੁੰਦੀ ਤੇ ਸ਼ਾਇਦ ਇਹ ਦਿਨ ਇਸ ਪਿਤਾ ਨੂੰ ਨਾ ਦੇਖਣਾ ਪੈਂਦਾ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਬਾਪ ਦੇ ਅੱਥਰੂ ਨਹੀਂ ਰੁਕ ਰਹੇ। ਢਾਈ ਸਾਲਾਂ ਬਾਅਦ ਇਨਸਾਫ ਮਿਲਿਆ ਹੈ ਤੇ ਕਿ- ਜਿਵੇਂ ਕਿ ਬਾਰ-ਬਾਰ ਅਰਦਾਸ ਇਹਨਾਂ ਵੱਲੋਂ ਕੀਤੀ ਜਾ ਰਹੀ ਸੀਗੀ, ਸਵੇਰੇ ਜਦੋਂ ਆਉਂਦੇ ਨੇ ਅ, ਕੋਰਟ ਦੇ ਵਿੱਚ ਤਾਂ ਇਹਨਾਂ ਵੱਲੋਂ ਅਰਦਾਸ ਕੀਤੀ ਜਾਂਦੀ ਹੈ। ਕਹਿੰਦੇ ਜੋ ਅਸੀਂ ਸਜ਼ਾ ਚਾਹੁੰਦੇ ਸੀਗੇ ਉਹ ਸਜ਼ਾ ਸਾਨੂੰ ਮਿਲੀ ਹੈ। ਕਹਿੰਦੇ ਬਹੁਤ ਬਹੁਤ ਧੰਨਵਾਦ ਆ ਵਕੀਲ ਸਾਹਿਬ ਦਾ ਤੇ ਜੱਜ ਸਾਹਿਬ ਦਾ ਕਰ ਰਹੇ ਨੇ।